ਉੱਥੋਂ ਅੱਗੇ ਆਇਆ ਇਸ ਜਗ੍ਹਾ ਦਾ ਯਕਦਮ ਹੀ ਡੰਗਰ ਆ ਗਏ। ਰਿੰਕੂ ਕੁਮਾਰ ਜੀ।
ਕੀ ਗੱਲਬਾਤ ਹੋਈ ਸੀ ਅੱਜ?
ਟੋਲ ਤੋਂ ਚਲਿਆ, ਟੋਲ ਤੋਂ ਸੁੱਤੇ ਦਾ ਪਿਆ ਹਾਂ ਮੈਂ ਇੱਥੋਂ। ਮੇਰੀ ਕੰਪਨੀ ਵਾਲਾ ਆਇਆ, ਉਹਨੇ ਜਗਾਇਆ ਮੈਨੂੰ, ਕਹਿੰਦਾ ਚੱਲ। ਇੱਥੋਂ ਅੱਗੇ ਆਇਆ ਇਸ ਜਗ੍ਹਾ ਦਾ ਯਕਦਮ ਹੀ ਡੰਗਰ ਆ ਗਏ। ਗੱਡੀ ਫਿਰ ਰੁਕੀ ਨਾ, ਡਿਵਾਈਡਰ ਤੇ ਚੜ੍ਹ ਗਈ ਗੱਡੀ। ਇਹ ਚੱਕਰ।
ਕਿੰਨੇ ਕੁ ਵਜੇ ਦੀ ਗੱਲ ਹੈ?
ਕੋਈ 6 ਵਜੇ ਦੀ ਗੱਲ।
ਕਿਹੜੀ ਗੱਡੀ ਸੀਗੀ? LPG gas?
LPG gas.
Load ਹੈ ਜਾਂ ਅਨਲੋਡ?
ਲੋਡ ਹੈ, ਲੋਡ ਹੈ।
ਤੇ ਕੀਤਾ ਆਪਣੀ ਕੰਪਨੀ ਕਿਹੜੀ ਹੈ ਫਿਰ?
ਕੀਤਾ ਫੋਨ ਕੰਪਨੀ।
ਕੀ ਕੰਪਨੀ ਦਾ ਨਾਮ?
ਸ਼ਕਤੀ ਆਇਲ ਕੈਰੀਅਰ।
ਕੀ ਕਹਿੰਦੇ ਕੰਪਨੀ ਵਾਲੇ?
ਕੰਪਨੀ ਵਾਲੇ ਕਹਿੰਦੇ ਕਿ ਕੋਈ ਨਹੀਂ, ਕਰਨੇ ਆ ਗੱਲ ਕਿਸੇ।
ਸੱਟ ਫੇਟ ਤਾਂ ਨਹੀਂ ਲੱਗੀ ਲੱਤ ਤੇ?
ਲੱਕ ਨੂੰ ਲੱਗੀ ਦੀ ਆ, ਮਣਕੇ ਹਿੱਲੇ ਦੇ ਆ, ਐਕਸਰਾ ਖਿਚਾਇਆ, ਐਕਸਰਾ ਖਿਚਾਇਆ।
ਮੈਂ ਰਵਿੰਦਰ ਸਿੰਘ, ASI Ravinder Singh. ਇਹ ਗੈਸ ਦਾ ਇਹ ਟੈਂਕਰ ਜਿਹੜਾ ਇਹ ਭਰਿਆ ਲੋਡ ਸੀਗਾ, ਇਹ ਆ ਰਿਹਾ ਸੀ। ਅਚਾਨਕ ਇੱਥੇ ਆ ਕੇ ਬਾੜ ਸਾਹਿਬ ਦੇ ਗੇਟ ਦੇ ਅੱਗੇ ਇਹਦਾ ਸੰਤੁਲਨ ਜਿਹੜਾ ਉਹ ਵਿਗੜ ਗਿਆ ਤੇ ਡਰਾਈਵਰ ਦੀ ਜਾਂ ਝੋਕ ਲੱਗ ਗਈ ਤੇ ਉਸ ਤੋਂ ਇਹ ਵੱਖ ਹੋ ਕੇ ਇੱਥੇ ਡਿੱਗ ਗਿਆ। ਐਸਐਸ ਟੀਮ ਜਿਹੜੀ ਆ ਸਾਡੀ ਮੌਕੇ ਤੇ ਪਹੁੰਚ ਕੇ ਆਵਾਜਾਈ ਜਿਹੜੀ ਆ ਬਹਾਲ ਕੀਤੀ ਆ। ਬਾਕੀ ਹੁਣ ਕ੍ਰੇਨ ਵਗੈਰਾ ਜਿਹੜੀ ਆ ਉਹ ਫੋਨ ਵਗੈਰਾ ਕੀਤੇ ਆ, ਆਉਂਦੇ ਆ ਤੇ ਇਸ ਨੂੰ ਚੁਕਾ ਕੇ ਕਿਤੇ ਸਾਈਡ ਤੇ ਕਰਾਵਾਂਗੇ। ਉਸ ਕੰਪਨੀ ਨਾਲ ਜਿਹਨਾਂ ਦਾ ਹੈਗਾ ਉਹਨਾਂ ਨਾਲ ਕਨੈਕਟ ਕਰ ਰਹੇ ਹਾਂ।
ਤੇ ਕਿੰਨੇ ਕੁ ਵਜੇ ਦੀ ਘਟਨਾ ਸਰ ਇਹ?
ਇਹ ਤਕਰੀਬਨ ਸਵੇਰੇ 5:30 ਦਾ ਟਾਈਮ ਸੀਗਾ।
ਤੇ ਇਹ ਟੈਂਕਰ ਭਰਿਆ ਹੈ ਜਾਂ ਅਨਲੋਡ?
ਭਰਿਆ ਸਰ, ਭਰਿਆ।
ਇਹ ਗੈਸ ਦਾ ਟੈਂਕਰ ਹੈ?
ਹਾਂਜੀ, ਗੈਸ ਦਾ ਜੀ।
ਤੇ ਕੋਈ ਹਾਦਸਾ ਹੋਰ ਤਾਂ ਨਹੀਂ, ਕੋਈ ਵੱਡਾ ਤਾਂ ਨਹੀਂ ਵਾਪਰਿਆ?
ਸਰ, ਕੋਈ ਹਾਦਸਾ ਨਹੀਂ ਹੋਇਆ, ਸਭ ਕੁਝ ਠੀਕ ਆ, ਜਾਨੀ ਮਾਲੀ ਜਿਹੜਾ ਨੁਕਸਾਨ ਜਿਹੜਾ ਏਡਾ ਨਹੀਂ ਹੋਇਆ। ਤੇ ਇਹੀ ਆ ਜਿਹੜਾ ਉਸ ਤੋਂ ਵੱਧ ਹੋ ਗਿਆ।
ਤੇ ਇਹ ਉਹ ਡਰਾਈਵਰ ਦਾ ਕੀ ਹਾਲ ਹੈ ਇਸ ਵੇਲੇ?
ਡਰਾਈਵਰ ਬਿਲਕੁਲ ਠੀਕ ਆ ਜੀ।
ਠੀਕ ਹੈ, ਚਲੋ। ਤੇ ਇਹ ਆਪਣਾ ਜਿਹੜੇ ਹਾਈਵੇ ਵਾਲੇ ਆ, ਨਾਕੇ, ਟੋਲ ਪਲਾਜ਼ੇ ਵਾਲੇ, ਉਹਨਾਂ ਨਾਲ ਨਹੀਂ ਤੁਸੀਂ ਸੰਪਰਕ ਕੀਤਾ? ਕਿਉਂਕਿ ਜ਼ਿਆਦਾਤਰ ਆਮ
ਉਹਨਾਂ ਨਾਲ ਸਰ ਅਸੀਂ ਸੰਪਰਕ ਕੀਤਾ ਵਾ। ਉਹ ਆਂਦੇ ਵੀ ਇਹ ਕੰਪਨੀ ਵਾਲੇ ਜਿਹੜੇ ਉਹੀ ਇਹਨੂੰ ਚੁੱਕਣਗੇ। ਉਹਨਾਂ ਨੇ ਫਿਲਹਾਲ ਜਵਾਬ ਹੀ ਦੇ ਦਿੱਤਾ ਜੀ, ਕਹਿੰਦੇ ਅਸੀਂ ਨਹੀਂ ਇਹਨੂੰ ਹੱਥ ਪਾਵਾਂਗੇ, ਇਹ ਗੈਸ ਦਾ ਭਰਿਆ ਹੋਇਆ।
ਠੀਕ ਹੈ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।